ਬੱਚਿਆਂ ਦੇ ਵਿੱਚ ਲਗਾਤਾਰ ਵੱਧ ਰਹੇ ਮੋਟਾਪੇ ਨੂੰ ਲੈ ਕੇ CBSE board ਨੇ ਨਵੀਆਂ ਗਾਈਡਲਾਈਨਜ਼ ਜਾਰੀ ਕੀਤੀਆਂ ਨੇ। ਸਕੂਲਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਹੈ ਕਿ ਉਹ ਆਪਣੀਆਂ ਕੰਟੀਨਾਂ ਤੇ ਸਕੂਲ ਦੇ ਹੋਰ ਕੰਪਲੈਕਸ ਦੇ ਵਿੱਚ ਖਾਣੇ ਦੇ ਵਿੱਚ ਜ਼ਿਆਦਾ ਤੇਲ ਦੇ ਨਾਲ ਹੋਣ ਵਾਲੇ ਨੁਕਸਾਨ ਦੀ ਜਾਣਕਾਰੀ ਵਾਲੇ ਬੋਰਡ ਲਗਾਉਣ। ਇਸ ਤੋਂ ਇਲਾਵਾ ਪੂਰੇ ਸਕੂਲ ਦੇ ਵਿੱਚ ਕਸਰਤ ਦੇ ਫਾਇਦੇ ਦੇ ਪੋਸਟਰ ਲਗਾਏ ਜਾਣ ਤਾਂ ਕਿ ਵਿਦਿਆਰਥੀ ਸਿਹਤ ਪ੍ਰਤੀ ਜਾਗਰੂਕ ਹੋ ਸਕਣ। ਲੁਧਿਆਣਾ ਦੇ HMC ਹਸਪਤਾਲ ਤੋਂ 22 ਸਾਲਾ ਲੜਕੀ ਦੀ ਜਾਨ ਚਲੇ ਜਾਣ ਮਗਰੋਂ ਉਸ ਦੇ ਸਰੀਰ ਦੇ ਵਿੱਚੋਂ ਖੱਬਾ ਗੁਰਦਾ ਗਾਇਬ ਹੋ ਗਿਆ, ਜਿਸ ਦੇ ਖਿਲਾਫ ਪੀੜਤ ਪਰਿਵਾਰ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਤੇ ਇਸ ਦੇ ਉੱਤੇ ਹੁਣ ਅਦਾਲਤ ਨੇ ਜਾਂਚ ਦੇ ਹੁਕਮ ਜਾਰੀ ਕਰ ਦਿੱਤੇ ਆ। ਅਦਾਲਤ ਨੇ ਲੁਧਿਆਣਾ ਪੁਲਿਸ ਕਮਿਸ਼ਨਰ ਨੂੰ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰਨ ਅਤੇ ਲੋੜ ਪੈਣ ਦੇ ਉੱਤੇ ਇੱਕ SIT ਬਣਾਉਣ ਦੇ ਵੀ ਹੁਕਮ ਦਿੱਤੇ ਹੈ। ਜਸਟਿਸ ਕੁਲਦੀਪ ਤਿਵਾੜੀ ਦੀ ਅਗਵਾਈ ਵਾਲੇ ਬੈਂਚ ਨੇ ਕਿਹਾ ਕਿ ਪਹਿਲੀ ਨਜ਼ਰੇ ਸਪਸ਼ਟ ਹੈ ਕਿ ਮ੍ਰਿਤਕਾ ਦੇ ਗੁਰਦੇ ਦੇ ਗੁੰਮ ਹੋਣ ਵਾਲੇ ਗੰਭੀਰ ਮੁੱਦੇ ਉੱਤੇ ਮੈਡੀਕਲ ਰਿਪੋਰਟ ਪੂਰੇ ਤਰੀਕੇ ਚੁੱਪ ਹੈ। ਇਸ ਤੋਂ ਇਲਾਵਾ ਇਸ ਵਿਸ਼ੇ ਉੱਤੇ ਕਿਸੇ ਮਾਹਿਰ ਦੀ ਰਾਏ ਲੈਣ ਦੇ ਲਈ ਅਦਾਲਤ ਦੇ ਸਾਹਮਣੇ ਕੋਈ ਦਸਤਾਵੇਜ਼ ਨਹੀਂ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਸਪਸ਼ਟ ਤੌਰ ਤੇ ਜ਼ਿਕਰ ਕੀਤਾ ਗਿਆ ਕਿ ਮ੍ਰਿਤਕਾ ਦਾ ਖੱਬਾ ਗੁਰਦਾ ਨਹੀਂ ਮਿਲਿਆ। ਅਦਾਲਤ ਨੇ ਕਿਹਾ ਕਿ ਇਸ ਗੁੰਮ ਹੋਏ ਗੁਰਦੇ ਦੇ ਪਿੱਛੇ ਸੱਚਾਈ ਅਜੇ ਵੀ ਰਹੱਸ ਬਣੀ ਹੋਈ ਹੈ, ਜਿਹਦੀ ਜਾਂਚ ਕੀਤੀ ਜਾਣੀ ਚਾਹੀਦੀ ਹੈ। ਭਾਰਤ ਦੇ ਵਿੱਚ ਹਰ ਸਾਲ ਔਸਤਨ 8.3 ਮਿਲੀਅਨ ਲੋਕਾਂ ਦੀ ਜਾਨ ਜਾਂਦੀ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹੁਣ ਤੱਕ ਸਿਰਫ 1 ਕਰੋੜ 15 ਲੱਖ ਆਧਾਰ ਕਾਰਡ ਹੀ ਰੱਦ ਕੀਤੇ ਗਏ ਹੈ, ਉਹ ਵੀ 14 ਸਾਲਾਂ ਦੇ ਵਿੱਚ ਵਿੱਚ। ਇਹ ਖੁਲਾਸਾ ਇੰਡੀਆ ਟੁਡੇ ਟੀਵੀ ਦੇ ਵੱਲੋਂ ਦਾਇਰ ਇੱਕ RTI ਦੇ ਤਹਿਤ ਹੋਇਆ। ਇਹ ਸਥਿਤੀ ਗੰਭੀਰ ਚਿੰਤਾ ਦਾ ਵਿਸ਼ਾ ਬਣ ਗਈ ਹੈ, ਕਿਉਂਕਿ ਮ੍ਰਿਤਕਾਂ ਦੇ ਸਰਗਰਮ ਆਧਾਰ ਕਾਰਡ ਸਰਕਾਰੀ ਯੋਜਨਾਵਾਂ 'ਚ ਧੋਖਾਧੜੀ, ਜਾਲੀ ਸਬਸਿਡੀਆਂ ਅਤੇ ਪਛਾਣ ਦੀ ਦੁਰਵਰਤੋਂ ਦੇ ਸੰਭਵ ਤਰੀਕੇ ਬਣਾਉਂਦੇ ਹੈ। UIDAI ਨੇ ਇੱਕ ਇਹ ਗੱਲ ਮੰਨੀ ਹੈ ਕਿ 2009 ਤੋਂ ਬਾਅਦ ਸਿਰਫ 1 ਕਰੋੜ 15 ਲੱਖ ਆਧਾਰ ਕਾਰਡ ਦੇ ਨੰਬਰਾਂ ਨੂੰ ਅਯੋਗ ਕੀਤਾ ਗਿਆ, ਜਦਕਿ ਇਸ ਸਮੇਂ ਦੇ ਦੌਰਾਨ ਦੇਸ਼ ਦੇ ਵਿੱਚ ਲਗਭਗ 11 ਕਰੋੜ ਲੋਕਾਂ ਦੀਆਂ ਜਾਨਾਂ ਚਲੇ ਜਾਣ ਦੀ ਜਾਣਕਾਰੀ ਦਰਜ ਕੀਤੀ ਗਈ ਹੈ। ਇਹਦਾ ਮਤਲਬ ਹੈ ਕਿ ਮ੍ਰਿਤਕ ਵਿਅਕਤੀਆਂ ਦੇ ਆਧਾਰ ਕਾਰਡਾਂ ਦਾ 90% ਅਜੇ ਵੀ ਕਿਰਿਆਸ਼ੀਲ ਹੋ ਸਕਦਾ ਹੈ। ਪੰਜਾਬ ਦੇ ਵਿੱਚ ਖਾਲੀ ਪਲਾਟ ਮਾਲਕਾਂ ਦੇ ਲਈ ਬੜੀ ਅਹਿਮ ਖਬਰ ਸਾਹਮਣੇ ਆਈ ਹੈ। ਦਰਅਸਲ ਅੰਮ੍ਰਿਤਸਰ ਤੋਂ ਬਾਅਦ ਜ਼ਿਲ੍ਹਾ ਜਲੰਧਰ ਦੇ ਵਿੱਚ ਖਾਲੀ ਪਲਾਟ ਮਾਲਕਾਂ ਲਈ ਸਖਤ ਰਵੱਈਆ ਅਪਣਾਇਆ ਗਿਆ। ਜਾਣਕਾਰੀ ਮੁਤਾਬਕ ਜਲੰਧਰ ਨਗਰ ਨਿਗਮ ਨੇ ਸ਼ਹਿਰ ਦੇ ਖਾਲੀ ਪਲਾਟਾਂ 'ਚ ਕੂੜਾ ਸੁੱਟਣ ਦੇ ਵਿਰੁੱਧ ਸਖਤ ਕਾਰਵਾਈ ਦਾ ਐਲਾਨ ਕੀਤਾ। ਡਿਪਟੀ ਕਮਿਸ਼ਨਰ ਦੇ ਵੱਲੋਂ 27 ਜੂਨ ਨੂੰ ਜਾਰੀ ਕੀਤੇ ਹੁਕਮਾਂ ਤਹਿਤ ਖਾਲੀ ਪਲਾਟ ਦੇ ਮਾਲਕਾਂ ਨੂੰ 10 ਜੁਲਾਈ ਤੱਕ ਆਪਣੇ ਪਲਾਟਾਂ ਦੀ ਸਫਾਈ ਕਰਨ ਦਾ ਅਲਟੀਮੇਟਮ ਦਿੱਤਾ ਗਿਆ ਸੀ। ਜਲੰਧਰ ਨਗਰ ਨਿਗਮ ਨੇ ਸ਼ਹਿਰ ਦੇ ਖਾਲੀ ਪਲਾਟਾਂ 'ਚ ਕੂੜਾ ਸੁੱਟਣ ਵਾਲਿਆਂ ਦੇ ਵਿਰੁੱਧ ਸਖਤ ਕਾਰਵਾਈ ਦਾ ਹੁਣ ਐਲਾਨ ਕਰਿਆ। ਡੀਸੀ ਦੇ ਹੁਕਮਾਂ ਦੇ ਆਧਾਰ ਉੱਤੇ ਨਗਰ ਨਿਗਮ ਕਮਿਸ਼ਨਰ ਨੇ ਖਾਲੀ ਪਲਾਟਾਂ 'ਚ ਪਾਏ ਜਾਣ ਵਾਲੇ ਕੂੜੇ ਉੱਤੇ ਜੁਰਮਾਨਾ ਲਾਇਆ, ਜੋ ਕਿ ਪੂਰੇ ਜਲੰਧਰ 'ਚ ਲਾਗੂ ਹੋ ਗਿਆ। ਨਵੇਂ ਨਿਯਮਾਂ ਅਨੁਸਾਰ ਪਲਾਟ ਦੇ ਆਕਾਰ ਦੇ ਆਧਾਰ ਉੱਤੇ ਜੁਰਮਾਨਾ ਨਿਰਧਾਰਤ ਕੀਤਾ ਗਿਆ। 200 ਗਜ਼ ਤੱਕ ਦੇ ਪਲਾਟ ਉੱਤੇ 10,000 ਰੁਪਏ, 200 ਤੋਂ 500 ਗਜ਼ ਦੇ ਪਲਾਟ ਦੇ ਉੱਤੇ 20,000 ਰੁਪਏ ਅਤੇ 500 ਗਜ਼ ਤੋਂ ਵੱਧ ਦੇ ਪਲਾਟ ਉੱਤੇ 30,000 ਰੁਪਏ ਦਾ ਇੱਕ ਵਾਰ ਦਾ ਜੁਰਮਾਨਾ ਲਗਾਇਆ ਜਾਏਗਾ। ਇਸ ਤੋਂ ਇਲਾਵਾ ਸਫਾਈ ਖਰਚੇ ਵੱਖਰੇ ਤੌਰ ਤੇ ਲਏ ਜਾਣਗੇ, ਜੋ ਕਿ ਪ੍ਰਤੀ ਟਿੱਪਰ 10,000 ਰੁਪਏ ਹੋਣਗੇ। ਪਲਾਟ ਮਾਲਕ ਜਾਂ ਰਹਿਣ ਵਾਲੇ ਨੂੰ ਇਹ ਰਕਮ 10 ਦਿਨਾਂ ਦੇ ਅੰਦਰ ਜਮ੍ਹਾਂ ਕਰਾਉਣੀ ਪਏਗੀ। ਜੇਕਰ ਐਸਾ ਨਹੀਂ ਕੀਤਾ ਜਾਂਦਾ ਤਾਂ ਮਾਲ ਰਿਕਾਰਡ ਦੇ ਵਿੱਚ ਇੱਕ ਲਾਲ ਐਂਟਰੀ ਦਰਜ ਕੀਤੀ ਜਾਏਗੀ ਤੇ ਉਕਤ ਰਕਮ ਹੈ ਜਿਹੜੀ ਉਹ ਪਲਾਟ ਦੀ ਖਰੀਦ ਜਾਂ ਫਿਰ ਵਿਕਰੀ ਦੇ ਸਮੇਂ ਵਿਆਜ ਸਮੇਤ ਵਸੂਲ ਕੀਤੀ ਜਾਵੇਗੀ।
ਪੰਜਾਬ ਸਰਕਾਰ ਵੱਲੋਂ ਆਮ ਲੋਕਾਂ ਨੂੰ ਵੱਡੀ ਸਹੂਲਤ ਦਿੰਦਿਆਂ ਮਾਲ ਵਿਭਾਗ ਨਾਲ ਸੰਬੰਧਿਤ 5 ਸੇਵਾਵਾਂ ਅਤੇ ਡਰਾਈਵਿੰਗ ਲਾਇਸੈਂਸ ਤੇ ਆਰਸੀ ਨਾਲ ਸੰਬੰਧਿਤ ਟਰਾਂਸਪੋਰਟ ਵਿਭਾਗ ਦੀਆਂ 30 ਸੇਵਾਵਾਂ ਹੁਣ ਸੇਵਾ ਕੇਂਦਰਾਂ ਉੱਤੇ ਉਪਲਬਧ ਕਰਵਾ ਦਿੱਤੀਆਂ ਗਈਆਂ। ਹੁਣ ਡੀਡ ਰਜਿਸਟ੍ਰੇਸ਼ਨ, ਡੀਡ ਦਾ ਖਰੜਾ ਤਿਆਰ ਕਰਨਾ, ਪੂਰਵ ਪੜਤਾਲ ਦੇ ਲਈ ਡੀਡ ਜਮ੍ਹਾਂ ਕਰਨੀ, ਸਟੈਂਪ ਡਿਊਟੀ ਦਾ ਭੁਗਤਾਨ, ਇੰਤਕਾਲ ਦੇ ਲਈ ਬੇਨਤੀ, ਵਿਰਾਸਤ ਜਾਂ ਫਿਰ ਰਜਿਸਟਰਡ ਡੀਡੀ ਦੇ ਆਧਾਰ ਦੇ ਉੱਤੇ ਰਪਟਾਂ ਦੇ ਦਾਖਲੇ ਆਦਿ ਦੀ ਬੇਨਤੀ ਦੇ ਨਾਲ ਸੰਬੰਧਿਤ 16 ਤੇ ਆਰਸੀ ਨਾਲ ਸੰਬੰਧਿਤ 14 ਸੇਵਾਵਾਂ ਹੁਣ ਸੇਵਾ ਕੇਂਦਰ ਤੋਂ ਮਿਲਿਆ ਕਰਨਗੀਆਂ। ਜੋ ਕਿ ਨਾਗਰਿਕ ਸੇਵਾ ਕੇਂਦਰ ਨਹੀਂ ਆ ਸਕਦੇ ਤਾਂ ਉਹ ਫੋਨ ਨੰਬਰ 1076 ਡਾਇਲ ਕਰਕੇ ਇਹਨਾਂ ਸੇਵਾਵਾਂ ਦਾ ਲਾਭ ਡੋਰ ਸਟੈਪ ਡਿਲੀਵਰੀ ਦੇ ਰਾਹੀਂ ਘਰੇ ਬੈਠੇ ਹੀ ਹਾਸਲ ਕਰ ਸਕਦੇ ਹੈ। ਡਰਾਈਵਿੰਗ ਲਾਇਸੈਂਸ ਦੇ ਨਾਲ ਸੰਬੰਧਿਤ ਸੇਵਾਵਾਂ 'ਚ ਲਰਨਰ ਲਾਇਸੈਂਸ ਦੇ ਨਾਲ ਸੰਬੰਧਿਤ ਸੇਵਾਵਾਂ ਜਿਵੇਂ ਕਿ ਨਵੀਂ ਅਰਜ਼ੀ, ਪਤੇ ਦੀ ਤਬਦੀਲੀ, ਨਾਮ ਦੀ ਤਬਦੀਲੀ, ਡੁਪਲੀਕੇਟ ਲਰਨਰ ਲਾਇਸੈਂਸ ਆਦਿ ਸ਼ਾਮਿਲ ਹੈ। ਤੇ ਇਸ ਤੋਂ ਇਲਾਵਾ ਆਰਸੀ ਦੇ ਨਾਲ ਸੰਬੰਧਿਤ ਸੇਵਾਵਾਂ 'ਚ ਡੁਪਲੀਕੇਟ ਆਰਸੀ, ਗੈਰ ਵਪਾਰਕ ਵਾਹਨ ਦੀ ਮਾਲਕੀ ਦੀ ਤਬਦੀਲੀ, ਹਾਇਰ ਪਰਚੇਜ਼ ਦੀ ਨਿਰੰਤਰਤਾ, ਉਹਦੇ 'ਚ ਮਾਲਕੀ ਤਬਦੀਲੀ, ਨਾਮ ਤਬਦੀਲੀ ਦੀ ਸੂਰਤ ਦੇ ਵਿੱਚ, ਉਸ ਤੋਂ ਇਲਾਵਾ ਹਾਇਰ ਪਰਚੇਜ਼ ਐਗਰੀਮੈਂਟ ਦੀ ਐਂਡੋਰਸਮੈਂਟ, ਉਸ ਤੋਂ ਇਲਾਵਾ ਵਪਾਰਕ ਵਾਹਨਾਂ ਦਾ ਫਿਟਨੈਸ ਸਰਟੀਫਿਕੇਟ, ਇਹ ਸਾਰੀਆਂ ਸੇਵਾਵਾਂ ਇਹਦੇ ਵਿੱਚ ਸ਼ਾਮਿਲ ਕਰੀਆਂ ਗਈਆਂ ਨੇ। ਕਹਿੰਦੇ ਨੇ ਕਿ ਕਿਸਮਤ ਕਦੋਂ ਪਲਟੀ ਮਾਰ ਜਾਵੇ ਕਿਸੇ ਨੂੰ ਨਹੀਂ ਪਤਾ ਲੱਗਦਾ। ਐਸਾ ਹੀ ਮਾਮਲਾ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗਰੀਬ ਵਿਅਕਤੀ ਦੀ ਐਸੀ ਕਿਸਮਤ ਚਮਕੀ ਕਿ ਰਾਤੋਂ ਰਾਤ ਉਹ ਕਰੋੜਪਤੀ ਬਣ ਗਿਆ। ਦਰਅਸਲ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਮੋਗਾ ਦੇ ਰਹਿਣ ਵਾਲੇ ਜਸਮੇਲ ਸਿੰਘ ਨੇ 6 ਰੁਪਏ ਦੀ ਇੱਕ ਲਾਟਰੀ ਪਾਈ ਸੀ, ਜਿਹਦੇ 'ਚ ਉਹਦਾ 1 ਕਰੋੜ ਦਾ ਨਾਮ ਨਿਕਲ ਆਇਆ। ਜਸਮੇਲ ਨੇ ਦੱਸਿਆ ਕਿ ਉਹ ਮੋਗਾ ਤੋਂ ਜ਼ੀਰਾ ਆਇਆ ਸੀ, ਜਿੱਥੇ ਉਹਨੇ 6 ਰੁਪਏ ਦੀ ਲੋਟਰੀ ਖਰੀਦ ਲਈ। ਲੋਟਰੀ ਖਰੀਦਣ ਤੋਂ ਕੁਝ ਘੰਟਿਆਂ ਬਾਅਦ ਹੀ ਜਸਮੇਲ ਨੂੰ ਲੋਟਰੀ ਵਾਲੇ ਦਾ ਫੋਨ ਆਇਆ ਤੇ ਦੱਸਿਆ ਕਿ 1 ਕਰੋੜ ਦੀ ਉਹਦੀ ਲੋਟਰੀ ਨਿਕਲ ਆਈ ਹੈ। ਜਸਮੇਲ ਨੇ ਕਿਹਾ ਕਿ ਇਹਨਾਂ ਪੈਸਿਆਂ ਦੇ ਨਾਲ ਉਹ ਆਪਣੇ ਬੱਚਿਆਂ ਦਾ ਭਵਿੱਖ ਬਣਾਏਗਾ ਤੇ ਜਿਹੜਾ ਉਹਦੇ ਸਿਰ ਦੇ ਉੱਤੇ ਕਰਜ਼ਾ ਹੈ ਉਸ ਨੂੰ ਉਤਾਰੇਗਾ। ਦੱਸਣਯੋਗ ਹੈ ਕਿ ਜਸਮੇਲ ਇੱਕ ਬੇਹੱਦ ਗਰੀਬ ਪਰਿਵਾਰ ਦੇ ਵਿੱਚੋਂ ਹੈ ਤੇ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਉਸ ਦੇ 3 ਬੱਚੇ ਹੈ। ਜਸਮੇਲ ਸਿੰਘ ਤੇ ਉਹਦੀ ਪਤਨੀ ਵੀਰਪਾਲ ਖੁਸ਼ੀ ਪ੍ਰਗਟਾ ਰਹੇ ਸੀ ਤੇ ਵੀਰਪਾਲ ਨੇ ਖੁਸ਼ੀ ਪ੍ਰਗਟਾਉਂਦਿਆਂ ਕਿਹਾ ਕਿ ਲਾਟਰੀ ਦੇ ਪੈਸਿਆਂ ਨਾਲ ਉਹ ਆਪਣੀ ਜ਼ਿੰਦਗੀ ਖੁਸ਼ੀ-ਖੁਸ਼ੀ ਬਸਰ ਕਰ ਸਕਦੇ ਨੇ। ਧੂਰੀ PB01 taxi union ਨੇ ਵੱਡਾ ਫੈਸਲਾ ਲਿਆ ਹੈ। ਯੂਨੀਅਨ ਨੇ ਐਲਾਨ ਕੀਤਾ ਹੈ ਕਿ ਬਾਹਰੋਂ ਕੋਈ ਵੀ ਟੈਕਸੀ ਗੱਡੀ ਨੂੰ ਸਵਾਰੀ ਨਹੀਂ ਚੁੱਕਣ ਦਿੱਤੀ ਜਾਏਗੀ। ਜੇਕਰ ਸੰਗਰੂਰ, ਮਲੇਰਕੋਟਲਾ ਜਾਂ ਕਿਸੇ ਵੀ ਹੋਰ ਜਗ੍ਹਾ ਤੋਂ ਕੋਈ ਵੀ ਟੈਕਸੀ ਗੱਡੀ ਆ ਕੇ ਸਵਾਰੀ ਚੁੱਕਦੀ ਹੈ ਤਾਂ ਯੂਨੀਅਨ ਦੇ ਵੱਲੋਂ ਗੱਡੀ ਨੂੰ ਜ਼ਬਤ ਕਰਿਆ ਜਾਏਗਾ। ਜੇਕਰ ਪੁਲਿਸ ਸਾਥ ਨਹੀਂ ਦੇਗੀ ਤਾਂ ਉਹਨਾਂ ਕਿਹਾ ਕਿ ਅਸੀਂ ਆਪਣੇ ਪੱਧਰ ਤੇ ਕਾਰਵਾਈ ਕਰਾਂਗੇ। ਯੂਨੀਅਨ ਨੇ ਕਿਹਾ ਕਿ ਅਸੀਂ ਕਿਸ਼ਤਾਂ ਦੇ ਉੱਤੇ ਗੱਡੀਆਂ ਲੈ ਕੇ ਮਹਿੰਗੇ ਟੈਕਸ ਭਰਦੇ ਹਾਂ, ਪਰ ਘੱਟ ਰੇਟ ਉੱਤੇ ਬਾਹਰ ਵਾਲੇ ਇੱਥੇ ਆ ਕੇ ਸਵਾਰੀਆਂ ਚੁੱਕ ਕੇ ਲੈ ਜਾਂਦੇ ਨੇ, ਜੋ ਕਿ ਹੁਣ ਬਰਦਾਸ਼ਤ ਨਹੀਂ ਹੋਏਗਾ। ਅੱਜ ਸੋਨੇ ਤੇ ਚਾਂਦੀ ਦੀ ਕੀਮਤ ਦੇ ਵਿੱਚ ਗਿਰਾਵਟ ਆਈ ਹੈ। 24 ਕੈਰਟ ਸੋਨੇ ਦੀ ਕੀਮਤ ਅੱਜ 456 ਰੁਪਏ ਡਿੱਗ ਕੇ 97,460 ਰੁਪਏ ਪ੍ਰਤੀ 10 ਗ੍ਰਾਮ ਤੇ ਆ ਗਈ। ਪਹਿਲਾਂ ਇਹਦੀ ਕੀਮਤ 97,916 ਰੁਪਏ ਸੀ।
ਇਹਦੇ ਨਾਲ ਹੀ ਚਾਂਦੀ ਦੀ ਕੀਮਤ 1001 ਰੁਪਏ ਘਟ ਕੇ 1,10,996 ਰੁਪਏ ਪ੍ਰਤੀ ਕਿਲੋਗ੍ਰਾਮ ਤੇ ਆ ਗਈ, ਜਿਹੜੀ ਪਹਿਲਾਂ 1,11,997 ਰੁਪਏ ਹੁੰਦੀ ਸੀ। ਵਿਸ਼ਵ ਵਿਆਪੀ ਸਟਾਕ ਮਾਰਕੀਟਾਂ ਦੇ ਵਿੱਚ ਸੁਸਤ ਰੁਝਾਨ ਦੇ ਦਰਮਿਆਨ ਅੱਜ ਬੁੱਧਵਾਰ ਨੂੰ ਸੈਂਸੈਕਸ ਅਤੇ ਨਿਫਟੀ ਦੇ ਵਿੱਚ ਮਿਲਿਆ ਜੁਲਿਆ ਜਿਹਾ ਕਾਰੋਬਾਰ ਦੇਖਣ ਨੂੰ ਮਿਲਿਆ। ਮਾਹਿਰਾਂ ਦਾ ਕਹਿਣਾ ਹੈ ਕਿ ਡਿਊਟੀ ਦੇ ਨਾਲ ਸੰਬੰਧਿਤ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਆ, ਉਹ ਸਭ ਦੇ ਦਰਮਿਆਨ ਨਿਵੇਸ਼ਕ ਵੀ ਅੱਜ ਬਾਜ਼ਾਰ ਤੋਂ ਦੂਰ ਰਹੇ ਨੇ। ਅੱਜ ਸ਼ੁਰੂਆਤੀ ਕਾਰੋਬਾਰ ਦੇ ਵਿੱਚ ਸੈਂਸੈਕਸ 103.16 ਅੰਕ ਡਿੱਗ ਕੇ 82,467.75 ਉੱਤੇ ਅਤੇ ਨਿਫਟੀ 56.75 ਅੰਕ ਡਿੱਗ ਕੇ 25,139.05 ਉੱਤੇ ਰਿਹਾ। ਦਿਨ ਭਰ ਦੇ ਕਾਰੋਬਾਰ ਤੋਂ ਬਾਅਦ ਬਾਜ਼ਾਰ ਥੋੜਾ ਸੰਭਲਿਆ ਤੇ ਸੈਂਸੈਕਸ 63.57 ਅੰਕ ਦੇ ਵਾਧੇ ਦੇ ਨਾਲ 82,634.48 ਦੇ ਪੱਧਰ ਤੇ ਬੰਦ ਹੋਇਆ ਤੇ ਇਹਦੇ ਨਾਲ ਹੀ ਸੈਂਸੈਕਸ ਦੇ 14 ਸਟਾਕ ਵਾਧੇ ਨਾਲ ਤੇ 16 ਸਟਾਕ ਗਿਰਾਵਟ ਦੇ ਨਾਲ ਕਾਰੋਬਾਰ ਕਰਦੇ ਦੇਖੇ ਗਏ ਹੈ। ਸੈਂਸੈਕਸ ਦੇ ਵਿੱਚ ਸ਼ਾਮਲ 30 ਕੰਪਨੀਆਂ ਦੇ ਵਿੱਚੋਂ ਇਟਰਨਲ, ਜਿਹੜੀ ਪਹਿਲਾਂ ਜ਼ੋਮੈਟੋ ਹੁੰਦੀ ਸੀ, ਉਸ ਤੋਂ ਇਲਾਵਾ ਸਨ ਫਾਰਮਾ, ਟਾਟਾ ਸਟੀਲ ਅਤੇ ਟਾਟਾ ਮੋਟਰਸ ਦੇ ਸ਼ੇਅਰਾਂ ਨੂੰ ਸਭ ਤੋਂ ਵੱਧ ਨੁਕਸਾਨ ਹੋਇਆ। ਮਹਿੰਦਰਾ and Mahindra, tech Mahindra, state bank ਅਤੇ ਅਡਾਨੀ ਪੋਰਟ ਦੇ ਸ਼ੇਅਰ ਵਾਧੇ ਦੇ ਵਿੱਚ ਰਹੇ ਨੇ।